ਕੀਤਾ ਗਿਆ ਔਰ
ਇਹ ਮਿਤੀ ਦਸ ਤਰੀਕ ਨੂੰ ਨਾ ਰਾਤ ਨੂੰ ਆਪਣਾ ਹੈਗਾ ਜਸ਼ਨਦੀਪ ਸਿੰਘ ਪੁੱਤਰ ਰਣਧੀਰ ਸਿੰਘ ਵਾਸੀ ਗੁਲਾਬ ਸਿੰਘ ਦੇ ਘਰੇ ਫਾਇਰਿੰਗ ਹੋਈ ਸੀ ਰਾਤ ਨੂੰ ਦਸ ਵਜੇ ਕੇ ਕਰੀਬ। ਉਸ ਦੇ ਵਿੱਚ ਅੱਜ ਤੋਂ ਅਠਾਰਾਂ ਨੌ ਨੂੰ ਉਸ ਨੂੰ ਫੋਨ ਆਇਆ ਸੀ ਕਿਸੇ ਅਨਨੋਨ ਬੰਦੇ ਤੋਂ, ਬਾਹਰਲੇ ਕਾਲਰ ਆਈਡੀ ਤੋਂ, ਤੇ ਉਸ ਤੋਂ ਫਿਰੌਤੀ ਮੰਗੀ ਗਈ ਸੀ ਪੰਜਾਹ ਲੱਖ ਦੀ। ਅਠਾਰਾਂ ਨੌ ਨੂੰ ਜਦੋਂ ਫਿਰੌਤੀ ਮੰਗੀ, ਉਸ ਨੇ ਦੇਣ ਤੋਂ ਮਨਾ ਕਰ ਦਿੱਤਾ ਵੀ ਮੈਂ ਕੋਈ ਮਾੜਾ ਕੰਮ ਨਹੀਂ ਕਰਦਾ ਤੇ ਮੇਰੇ ਕੋਲ ਪੈਸੇ ਨਹੀਂ ਹੈਗੇ। ਉਸ ਸੰਬੰਧੀ ਜਿਹੜੀ ਦਰਖਾਸਤ ਸੀ, ਅਸੀਂ ਜਿਹੜੀ ਹੈ ਪੜਤਾਲ ਕਰ ਰਹੇ ਸੀ। ਉਸ ਤੋਂ ਬਾਅਦ ਦਸ ਤਰੀਕ ਨੂੰ ਜਿਹੜਾ ਹੈਗਾ ਰਾਤ ਨੂੰ ਦੋ ਅਨਨੋਨ ਬੰਦੇ ਮੋਟਰਸਾਈਕਲ ਤੇ ਆਏ ਤੇ ਉਹਦੇ ਘਰ ਦੇ ਬਾਹਰ ਜਿਹੜਾ ਹੈਗਾ ਫਾਇਰਿੰਗ ਕਰਕੇ ਚਲੇ ਗਏ। ਨੈਕਸਟ ਡੇ ਜਦੋਂ ਉਹ ਉਸ ਦਿਨ ਘਰ ਨਹੀਂ ਸੀ, ਉਸ ਤੋਂ ਬਾਅਦ ਉਹ ਘਰੇ ਆਇਆ, ਨੈਕਸਟ ਡੇ ਥਾਣੇ ਆਇਆ। ਐਸਐਚਓ ਵੱਲੋਂ ਜਿਹੜਾ ਹੈਗਾ ਉਹਦੇ ਬਿਆਨ ਤੇ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਬਾਈ ਮਿਤੀ ਗਿਆਰਾਂ ਦਸ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਅੱਠ ਹਾਈਫਨ ਚਾਰ, ਤਿੰਨ ਸੌ ਇਕਵੰਜਾ ਹਾਈਫਨ ਤਿੰਨ ਬੀਐਨਐਸ ਅਤੇ ਪੱਚੀ ਆਰਮਜ਼ ਐਕਟ ਦੇ ਤਹਿਤ ਮੁਕੱਦਮਾ ਰਜਿਸਟਰ ਕੀਤਾ ਗਿਆ। ਉਸ ਤੋਂ ਬਾਅਦ ਐਸਐਚਓ ਘਲਕਪੁਰ ਤੇ ਡੀਐਸਪੀ ਆਪਣਾ ਸ਼੍ਰੀ ਕਰਨਜੀਤ ਸ਼ਰਮਾ ਜੀ ਵੱਲੋਂ ਜਿਹੜੀ ਇਹਦੀ ਤਫਤੀਸ਼ ਕੀਤੀ ਗਈ, ਇਹਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕੀਤੀ ਹੈ। ਟ੍ਰੇਸ ਕਰਦੇ ਕਰਦੇ ਕੱਲ ਜਿਹੜਾ ਹੈਗਾ ਸਰ ਇਹ ਟੈਕਨੀਕਲ ਮਦਦ ਵੀ ਲਈ, ਜੇ ਸਾਨੂੰ ਪਤਾ ਲੱਗਿਆ ਵੀ ਇਹ ਦੋ ਬੰਦੇ ਜਿਹੜੇ ਹੈਗੇ ਨੇ ਟੈਕਨੀਕਲ ਦੇ ਹਿਸਾਬ ਨਾਲ ਸਾਡੇ ਜਿਹੜੇ ਫਿਰੋਜ਼ਸ਼ਾਹ ਰੋਡ ਤੋਂ ਆ ਰਹੇ ਨੇ। ਉੱਥੇ ਸਾਡਾ ਨਾਕਾ ਲੱਗਿਆ ਹੋਇਆ ਸੀ ਫਿਰੋਜ਼ਸ਼ਾਹ ਰੋਡ ਤੇ। ਜਦੋਂ ਅਸੀਂ ਉਹਨੂੰ ਮੋਟਰਸਾਈਕਲ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹਨੇ ਗੱਡੀ ਮੋਟਰਸਾਈਕਲ ਆਪਣਾ ਭਜਾ ਲਿਆ। ਭਜਾਇਆ ਤੇ ਉਹ ਸਲਿੱਪ ਕਰ ਗਿਆ। ਸਲਿੱਪ ਕਰਨ ਨਾਲ ਉਹ ਡਿੱਗ ਪਏ। ਡਿੱਗ ਪਏ, ਜਦੋਂ ਨਾਂ ਵਗੈਰਾ ਪੁੱਛਿਆ ਤੇ ਉਸ ਉਹਨਾਂ ਦੇ ਨਾਂ ਸੀ, ਇੱਕ ਦਾ ਨਾਂ ਤਰਸੇਮ ਸਿੰਘ ਸੀ ਜਿਹੜਾ ਕਿ ਆਰਐਫਕੇ ਦਾ ਰਹਿਣ ਵਾਲਾ ਹੈਗਾ, ਪਿੰਡ ਬਡਾਲਾ ਹੈਗਾ। ਦੂਸਰਾ ਲਵਦੀਪ ਸਿੰਘ ਹੈਗਾ ਉਹ ਬਦਨੀ ਗੁਲਾਬ ਸਿੰਘ, ਉਸੇ ਹੀ ਪਿੰਡ ਦਾ ਰਹਿਣ ਵਾਲਾ ਹੈਗਾ। ਇਹਨਾਂ ਦੋਨਾਂ ਨੂੰ ਉਹ ਕਾਬੂ ਕੀਤਾ। ਇਹਨਾਂ ਕੋਲੋਂ ਇੱਕ ਜਿਹੜਾ ਹੈਗਾ ਦੇਸੀ ਪਿਸਤੌਲ ਅਤੇ ਦੋ ਰੰਜੀਦਾ ਜਿਹੜੇ ਬਰਾਮਦ ਕੀਤੇ। ਇਹ ਉਹੀ ਪਿਸਤੌਲ ਜਿਹੜਾ ਹੈਗਾ ਜਿਸ ਪਿਸਤੌਲ ਰਾਹੀਂ ਇਹਨਾਂ ਨੇ ਰਾਤ ਨੂੰ ਜਿਹੜੀ ਹੈ ਦਸ ਵਜੇ ਕੇ ਕਰੀਬ ਜਾ ਕੇ ਫਾਇਰਿੰਗ ਕੀਤੀ ਸੀ। ਉਸ ਦੇ ਵਿੱਚ ਜਿਹੜੀ ਸਾਡੀ ਟੀਮ ਨੂੰ ਜਿਹੜੀ ਬੜੀ ਵਧੀਆ ਕਾਮਯਾਬੀ ਮਿਲੀ ਹੈ। ਇਹ ਇਹ- ਇਹਨਾਂ ਹੀ ਬੰਦਿਆਂ ਨੇ ਜਦੋਂ ਪੁੱਛਗਿੱਛ ਦੇ ਵਿੱਚ ਆਇਆ, ਇਹਨਾਂ ਹੀ ਬੰਦਿਆਂ ਨੇ ਜਿਹੜਾ ਹੈਗਾ ਐਕਸਟੋਰਸ਼ਨ ਜਿਹੜੀ ਕਾਲ ਪੰਜਾਹ ਲੱਖ ਰੁਪਏ ਦੀ ਜਿਹੜੀ ਕਾਲ ਕੀਤੀ ਸੀ, ਉਹ ਵੀ ਇਹਨਾਂ ਨੇ ਹੀ ਕੀਤੀ ਸੀ।
ਸਾਰਾ ਮੋਬਾਈਲ
ਇਹ ਇਹ ਉਸੇ ਹੀ
ਕੰਮ ਕੀ ਕਰਦਾ ਸੀ ਉਹ ਬੰਦਾ ਜੀ ਜਿਹਦੇ ਤੋਂ ਫਿਰੌਤੀ ਮੰਗੀ ਗਈ, ਉਹ ਕੰਮ ਕੀ ਕਰਦਾ ਸੀ ਸਰ?
ਉਹ ਖੇਤੀਬਾੜੀ ਕਰਦਾ ਹੈ। ਤੇ ਇਹ ਜਿਹੜਾ ਕੱਲ ਜਿਹੜਾ ਇਹਦੇ ਪਿੰਡ ਦਾ ਹੀ ਬੰਦਾ ਕੋਈ ਹੈਗਾ ਜਿਹੜਾ ਤਰਸੇਮ ਸਿੰਘ ਜਿਹੜਾ ਹੈਗਾ ਆਪਣਾ ਲਵਦੀਪ ਲਵਦੀਪ ਸਿੰਘ, ਇਸੇ ਨੇ ਹੀ ਇਹ ਸਾਰੀ ਪਲੈਨਿੰਗ ਬਣਾਈ ਸੀ। ਇਸੇ ਨੇ ਹੀ ਇਹਨੂੰ ਪਹਿਲੇ ਫੋਨ ਕੀਤਾ ਸੀ ਤੇ ਇਸ ਦੇ ਨਾਲ ਜਿਹੜਾ ਹੈਗਾ ਤਰਸੇਮ ਸਿੰਘ ਇਹਨੂੰ ਨਾਲ ਲਿਆ ਹੋਇਆ ਸੀ।
ਯਾਰ ਦੋਸਤ ਸੀਗਾ ਜੀ ਪਹਿਲਾਂ ਇਹ ਪਿੰਡ ਵਾਲਾ ਜਿਹੜਾ?
ਸਰ, ਇਹ ਫਿਰੌਤੀ ਮੰਗਣ ਦਾ ਮਾਮਲਾ ਪਹਿਲਾਂ ਵੀ
ਇਹ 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 ਯਾਰ ਦੋਸਤ ਸੀ ਕਿਉਂਕਿ ਇਹ ਦੋਵੇਂ ਹੀ ਪਹਿਲੇ ਜੇਲ੍ਹ 'ਚ ਰਹਿ ਕੇ ਆਏ ਨੇ।
ਯਾਰ ਦੋਸਤ ਸੀਗਾ ਅੱਛਾ, ਦੋਵੇਂ।
ਤੇ ਜੋ ਹਾਂ, ਦੋਨੋਂ ਹੀ ਅੱਡ ਅੱਡ ਮੁਕੱਦਮੇ ਦੇ ਵਿੱਚ, ਪੁਰਾਣੇ ਮੁਕੱਦਮੇ ਜੇਲ੍ਹ 'ਚ ਰਹਿ ਗਏ ਨੇ। ਉੱਥੇ ਇਹਨਾਂ ਦੀ ਯਾਰੀ ਦੋਸਤੀ ਸੀ ਤੇ ਉਸੇ ਯਾਰੀ ਦੋਸਤੀ ਦੇ ਤਹਿਤ ਇਹਨਾਂ ਨੇ ਪਲਾਨ ਬਣਾਇਆ ਵੀ ਪੈਸੇ।
ਇਹਨੇ ਕੋਈ ਹੋਰ ਤੋਂ ਵੀ ਫਿਰੌਤੀਆਂ ਮੰਗੀਆਂ ਸੀ?
ਅਜੇ ਫਿਲਹਾਲ ਜਿਹੜੀ ਹੈਗੀ ਪੁੱਛਗਿੱਛ ਕਰ ਰਹੇ ਆ, ਕਿਉਂਕਿ ਕੱਲ ਸੱਟ ਲੱਗੀ ਹੈ। ਅਸੀਂ ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ ਦੇ ਵਿੱਚ ਸਾਨੂੰ ਇਹ ਚੀਜ਼ ਸਾਹਮਣੇ ਆਈ ਵੀ ਇਹ ਇੱਕ ਇਹ ਵਾਰਦਾਤ ਦੇ ਵਿੱਚ ਇਹਨਾਂ ਵੱਲੋਂ ਵੀ ਫਿਰੌਤੀ ਮੰਗੀ ਗਈ ਹੈ, ਇਸੇ ਵੈਪਨ ਨਾਲ ਇਹਨਾਂ ਨੇ ਫਾਇਰਿੰਗ ਕੀਤੀ ਸੀ ਤੇ ਇਹੀ ਦੋ ਜਿਹੜੇ ਦੋਸ਼ੀ ਜਿਹੜੇ ਉਹਨਾਂ ਦੇ ਘਰ ਦੇ ਬਾਹਰ ਗਏ ਸੀ। ਅਸੀਂ ਇਹਦੇ ਵਿੱਚ ਕੇਸ ਵਿੱਚ ਵਰਤਾਇਆ ਵੈਪਨ ਅਤੇ ਮੋਟਰਸਾਈਕਲ ਜਿਹੜਾ ਹੈਗਾ ਉਹ ਅਸੀਂ ਬਰਾਮਦ ਕਰ ਲਿਆ।
ਪਹਿਲੇ ਪਹਿਲੇ ਕਿਹੜੇ ਮਾਮਲੇ ਦਰਜ ਸੀ ਸਰ?
ਜਿਹੜਾ ਪਿੰਡ ਦਾ ਹੀ ਦੋਸ਼ੀ ਹੈਗਾ ਜੀ, ਪਿੰਡ ਵਾਲਾ ਦੋਸ਼ੀ, ਉਹ ਜਿਹੜੇ ਬੰਦੇ ਤੋਂ ਫਿਰੌਤੀ ਮੰਗੀ ਉਹਦਾ ਕੋਈ ਮਿੱਤਰ ਸੀਗਾ ਪਹਿਲਾਂ, ਕੋਈ ਪੁਰਾਣੀ ਕੋਈ ਇਹਨਾਂ ਦੀ ਕੋਈ ਦੁਸ਼ਮਣੀ ਜਾਂ ਕੋਈ ਮਿੱਤਰਤਾ?
ਉਹ ਅ- ਅਜੇ ਫਿਰ ਹੁਣ ਅਸੀਂ ਡਿਟੇਲ ਜਿਹੜੀ ਪੁੱਛਗਿੱਛ ਜਿਹੜੀ ਹੈਗੀ ਹੈ ਉਹਦੇ 'ਚ ਕਰਾਂਗੇ, ਤਫਤੀਸ਼ ਦੇ ਵਿੱਚ ਲੈ ਕੇ ਆਵੇਂ ਵੀ ਕੀ ਇਹਦਾ ਉਹਦੇ ਨਾਲ ਹੈਗਾ ਸੀ ਯਾਰਾਨਾ ਸੀ, ਕੀ ਰਿਸ਼ਤੇਦਾਰੀ ਹੈਗੀ ਹੈ, ਉਹ ਡਿਟੇਲ ਅਸੀਂ ਪੁੱਛਗਿੱਛ ਜਿਹੜੀ ਹੈਗੀ।
ਸਰ, ਜਿਸ ਤਰ੍ਹਾਂ ਇਹ ਦੋਨੋਂ ਜੇਲ੍ਹ 'ਚ ਰਹਿ ਕੇ ਆਏ ਆ, ਪਹਿਲੇ ਵੀ ਮੁਕੱਦਮੇ ਇਹਨਾਂ ਦੇ ਦਰਜ?
ਹਾਂਜੀ, ਇਹਨਾਂ ਦੇ ਖਿਲਾਫ ਪਹਿਲੇ ਵੀ ਮੁਕੱਦਮੇ ਦਰਜ ਹੈ। ਤਰਸੇਮ ਸਿੰਘ ਜਿਹੜਾ ਹੈਗਾ ਤਿੰਨ ਸੌ ਦੋ ਦੇ ਵਿੱਚ ਰਹਿ ਗਿਆ ਜੇਲ੍ਹ ਦੇ ਵਿੱਚ, ਤੇ ਜਿਹੜਾ ਲਵਦੀਪ ਹੈਗਾ ਤਿੰਨ ਸੌ ਛਿਹੱਤਰ ਦੇ ਵਿੱਚ ਇਹ ਰਹਿ ਗਿਆ ਹੈ। ਦੋਨੋਂ
ਲੱਗਦਾ ਸਰ ਵੀ ਇਹਨਾਂ ਦੇ ਪੁੱਛਗਿੱਛ ਤੋਂ ਪਤਾ ਲੱਗ ਸਕਦਾ ਵੀ ਇਹਨਾਂ ਨੇ ਫਿਰੌਤੀਆਂ ਜਿਹੜੀਆਂ ਲੋਕਲ ਏਰੀਆ 'ਚ ਆਉਂਦੀਆਂ ਇਹ ਮ- ਮੰਗਦੇ ਹੋਣਗੇ ਜੀ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਇਹ ਦੇਖੋ, ਦੋਨੋਂ ਹੀ ਜਿਹੜੇ ਮੁਕੱਦਮੇ ਨੇ ਹੀਨੀਅਸ ਕ੍ਰਾਈਮ ਦੇ ਨੇ, ਤਿੰਨ ਸੌ ਦੋ, ਤਿੰਨ ਸੌ ਛਿਹੱਤਰ ਦੋਨੋਂ ਹੀ ਹੀਨੀਅਸ ਕ੍ਰਾਈਮ ਦੇ ਮੁਕੱਦਮੇ ਨੇ। ਤੇ ਇਹ ਜਿਹੜਾ ਫਿਰੌਤੀ ਮੰਗਣ ਵਾਲਾ ਵੀ ਪਲਾਨ ਜਿਹੜਾ ਹੈਗਾ ਇਹਨਾਂ ਨੇ ਆਪਣੇ ਆਪ ਬੈਠ ਕੇ ਘਰੇ ਤਿਆਰ ਕੀਤਾ, ਉਹਨੂੰ ਬੁਲਾਇਆ, ਕਿਉਂਕਿ ਉਹ ਤਿੰਨ ਸੌ ਛਿਹੱਤਰ ਦਾ ਮੁਕੱਦਮਾ ਹੀ ਤਿੰਨ ਸੌ ਦੋ ਬਰਾਬਰ ਬਰਾਬਰ ਹੀ ਹੈਗੀ, ਉਹਦੀ ਸਜ਼ਾ ਵੀ ਹੈਗੀ ਹੈ। ਤੇ ਇਹਨਾਂ ਨੇ ਆਪਸ ਵਿੱਚ ਸਲਾਹ ਕਰਕੇ ਜਿਹੜੀ ਹੈਗੀ ਪਹਿਲੇ ਫਿਰੌਤੀ ਮੰਗੀ, ਜਦੋਂ ਫਿਰੌਤੀ ਨਹੀਂ ਦਿੱਤੀ ਤੇ ਦਸ ਤਰੀਕ ਨੂੰ ਜਦੋਂ ਇਹ ਉਹਨਾਂ ਦੇ ਘਰੇ ਰਾਤ ਨੂੰ ਕਰੀਬ ਗਏ ਆ, ਉੱਥੇ ਫਾਇਰਿੰਗ ਕੀਤੀ ਹੈ। ਉੱਥੇ ਜਾ ਕੇ ਫਾਇਰਿੰਗ ਕਰਨ ਤੋਂ ਬਾਅਦ ਜਿਹੜਾ ਹੈਗਾ ਭੱਜ ਗਏ ਸੀ। ਅਸੀਂ ਆਪਣੀ ਟੈਕਨੀਕਲ ਜਿਹੜੀ ਮਦਦ ਲਈ ਗਈ, ਫਿਰ ਸੋਰਸਸ ਲਾਏ ਗਏ ਡੀਐਸਪੀ ਸਾਹਿਬ ਵੱਲੋਂ ਤੇ ਐਸਐਚਓ ਵੱਲੋਂ ਤੇ ਇਹਨਾਂ ਦੀ ਟੀਮ ਵੱਲੋਂ ਜਿਹੜੀ ਹੈਗੀ ਹੈ ਇਹ ਬਰਾਮਦਗੀ ਜਿਹੜੀ ਹੈਗੀ ਹੈ, ਇਹਦੇ ਵਿੱਚ ਸੀਆਈਏ ਦੀ ਮਦਦ ਵੀ ਅਸੀਂ ਲਈ ਗਈ ਹੈ। ਸੀਆਈਏ ਨੇ ਵੀ ਇਹਨਾਂ ਦੀ ਪੂਰੀ ਸਪੋਰਟ ਕੀਤੀ ਹੈ ਤੇ ਦੋ ਦੋਨੋਂ ਹੀ ਦੋਸ਼ੀ ਜਿਹੜੇ ਹੈਗੇ ਅਸੀਂ ਕਾਬੂ ਕਰ ਲਏ ਨੇ, ਵਿਦ ਵੈਪਨ ਵੀ ਅਸੀਂ ਕਾਬੂ ਕਰ
ਸਰ, ਇਹਨਾਂ ਨਾਲ ਬੰਦੇ ਹੋਰ ਵੀ ਹੋਣਗੇ ਨਾਲ?
ਲਏ। ਇਹ ਹੋਰ ਵੀ ਹੋਣਗੇ, ਹਮ ਕੋਸ਼ਿਸ਼ ਕਰਾਂਗੇ ਡਿਟੇਲ ਰਿਮਾਂਡ ਲੈ ਕੇ, ਕਿਉਂਕਿ ਫਿਲਹਾਲ ਇਹ ਕਿਉਂਕਿ ਮੋਟਰਸਾਈਕਲ ਤੋਂ ਜਦੋਂ ਇਹਨਾਂ ਨੂੰ ਭਜਾਇਆ ਉਹ ਸਲਿੱਪ ਕਰ ਗਿਆ, ਸਲਿੱਪ ਕਰਕੇ ਮੋਟਰਸਾਈਕਲ ਡਿੱਗ ਪਿਆ, ਡਿੱਗਣ ਕਰਕੇ ਇਹਨਾਂ ਦੇ ਸੱਟਾਂ ਲੱਗੀਆਂ ਨੇ ਪੈਰ ਤੇ, ਉਹ ਫ੍ਰੈਕਚਰ ਵਗੈਰਾ ਹੋਇਆ। ਉਹ ਅਸੀਂ ਪਲਸਤਰ ਵਗੈਰਾ ਡਾਕਟਰ ਤੋਂ ਪਹਿਲੇ ਇਮੀਡੀਏਟਲੀ ਜਿਹੜੀ ਹੈਗੀ ਹੈ ਅਮ, ਇਮਦਾਦ ਕਰਕੇ ਤੇ ਇਹਦਾ ਪਲਸਤਰ ਵਗੈਰਾ ਕਰਵਾਇਆ। ਤੇ ਹੁਣ ਅਸੀਂ ਜਿਹੜਾ ਰਿਮਾਂਡ ਵਗੈਰਾ ਲੈ ਕੇ ਇਹਦੇ ਕੋਲ ਹੋਰ ਕੋਸ਼ਿਸ਼ ਕਰਾਂਗੇ ਤੇ ਜੇ ਜੋ ਵੀ ਹੋਏਗੀ ਉਹ ਫਰਦਰ ਤੁਹਾਡੇ ਨੌਲੇਜ।
ਅਸਲੇ ਦਾ ਲੱਗਿਆ ਪਤਾ ਜੀ ਕਿੱਥੋਂ ਜਿਹੜਾ ਲਿਆ
ਉਹ ਫਿਰ ਤੁਹਾਨੂੰ ਦੱਸਿਆ ਵੀ ਇਹ ਰਾਤ ਹੀ ਹੋਇਆ ਹੈ, ਇਨ ਬਿਟਵੀਨ ਫਿਰ ਹਸਪੀਟਲ ਲੈ ਗਏ, ਹਸਪੀਟਲ ਤੋਂ ਇਹ ਪਲਸਤਰ ਵਗੈਰਾ ਕਰਵਾ ਕੇ ਜਿਹੜਾ ਹੈਗਾ।
ਲੱਤ ਲੁੱਤ ਟੁੱਟੀ ਹੈ ਜੀ ਜਦੋਂ ਡਿੱਗਿਆ?
ਆਹ ਦੋ ਦੋਵੇਂ ਫ੍ਰੈਕਚਰ ਹੈ ਲੱਤ
ਦੋਵਾਂ ਲੱਤਾਂ
ਸਰ, ਇੱਥੇ ਇਹ ਹਸਪੀਟਲ ਦੇ?
ਤਾਂ ਇੱਕ ਪਾਸੇ। ਨਹੀਂ ਨਹੀਂ, ਉਹ ਉੱਥੋਂ ਛੁੱਟੀ ਮਿਲ ਗਈ।
ਨਹੀਂ, ਨਾਲ।
ਉਹ ਪੇਸ਼ ਕਰਾਂਗੇ ਹੁਣ, ਪੇਸ਼ ਕਰਕੇ ਤੇ ਰਿਮਾਂਡ ਲੈ ਕੇ ਤੇ ਉਹ ਅਗੇਨ ਪੁੱਛਗਿੱਛ ਕਰਕੇ ਜਿਹੜੀ ਕੋ ਹੋਰ ਜੋ ਵੀ ਚੀਜ਼ ਸਾਹਮਣੇ ਆਏਗੀ ਉਹ ਤੁਹਾਡੇ ਸਾਹਮਣੇ ਬਰੀਫ ਕਰ ਦਾਂਗੇ।
ਬਾਈਟ ਕਰ।